ਲੋਕਾਂ ਦੀਆਂ ਅਣਗਹਿਲੀਆਂ ਕਹਿ ਲਈਏ ਜਾਂ ਸਰਕਾਰਾਂ ਦੀਆਂ ਗੈਰ ਜ਼ਿੰਮੇਵਾਰੀਆਂ ਕਹਿ ਲਈਏ, ਉਸ ਦੇ ਚੱਲਦਿਆਂ ਬਹੁਤ ਹੀ ਬੁਰੇ ਹਾਲਾਤ ਜਿਹੜੇ ਨੇ ਇਸ buddha dariya ਦੇ ਦੇਖਣ ਨੂੰ ਮਿਲ ਰਹੇ ਨੇ। ਮੇਰੇ ਸੱਜੇ ਹੱਥ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਬਹੁਤ ਹੀ ਵੱਡੇ ਪੱਧਰ ਤੇ ਗੋਹੇ ਦੀ ਲੇਅਰ ਹੈ ਜਿਹੜੀ ਉਹ ਜਮ੍ਹਾਂ ਹੋ ਰੱਖੀ ਆ। ਤਕਰੀਬਨ ਸੌ ਮੀਟਰ ਦੂਰੀ ਤੇ ਸੰਤ ਸੀਚੇਵਾਲ ਵੱਲੋਂ ਇੱਕ ਆਪਣਾ ਪਰਮਾਨੈਂਟ ਡੇਰਾ ਲਗਾਇਆ ਗਿਆ, ਜਿੱਥੇ ਉਹ ਦਿਨ 'ਚ ਘੱਟੋ ਘੱਟ ਦੋ ਜਾਂ ਤਿੰਨ ਵਾਰ ਗੇੜਾ ਜ਼ਰੂਰ ਮਾਰਦੇ ਨੇ, ਲੇਕਿਨ ਤਸਵੀਰਾਂ ਤੇ ਕੁਝ ਹੋਰ ਬਿਆਨ ਕਰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰਾਈਮ ਸਵੇਰਾ ਤੇ ਮੈਂ ਹਾਂ ਅਨੂਪ ਬੈਸ। ਪੰਜਾਬ ਦੇ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਅੱਜ ਤੁਹਾਡੇ ਰੂਬਰੂ ਹੋਏ ਆ ਔਰ ਇਹ ਮੁੱਦਾ ਤੁਹਾਨੂੰ ਕੋਈ ਨਵਾਂ ਮੁੱਦਾ ਨਹੀਂ ਹੈ, ਸਾਰੇ ਪੰਜਾਬ ਦੇ ਵਾਸੀ ਇਸ ਮੁੱਦੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਗੱਲ ਕਰ ਰਹੇ ਹਾਂ buddha dariya ਦੀ। ਇੱਕ ਸਮੇਂ ਦਾ ਦਰਿਆ ਆਖਿਰ ਕੀ ਅਜਿਹਾ ਹੋਇਆ ਕਿ ਇੱਕ ਧਾਰਮਿਕ ਮਹੱਤਵ ਰੱਖਣ ਵਾਲਾ ਦਰਿਆ ਅੱਜ ਦਾ ਨਾਲਾ ਬਣ ਕੇ ਰਹਿ ਗਿਆ। ਤਸਵੀਰਾਂ ਤੁਸੀਂ ਮੇਰੇ ਸੱਜੇ ਹੱਥ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਹੁਤ ਹੀ ਵੱਡੇ ਪੱਧਰ ਤੇ ਇਹਦੇ ਵਿੱਚ ਗੰਦ ਹੈ ਜਿਹੜਾ ਉਹ ਜਮ੍ਹਾਂ ਹੋ ਰੱਖਿਆ। ਲੋਕਾਂ ਦੀਆਂ ਅਣਗਹਿਲੀਆਂ ਕਹਿ ਲਈਏ ਜਾਂ ਸਰਕਾਰਾਂ ਦੀਆਂ ਗੈਰ ਜ਼ਿੰਮੇਵਾਰੀਆਂ ਕਹਿ ਲਈਏ, ਉਸ ਦੇ ਚੱਲਦਿਆਂ ਬਹੁਤ ਹੀ ਬੁਰੇ ਹਾਲਾਤ ਜਿਹੜੇ ਨੇ ਇਸ buddha dariya ਦੇ ਦੇਖਣ ਨੂੰ ਮਿਲ ਰਹੇ ਨੇ। ਖਾਸ ਤੌਰ ਤੇ ਗੱਲ ਸੰਤ ਸੀਚੇਵਾਲ ਦੀ ਕਰ ਲਈਏ ਤਾਂ ਉਹਨਾਂ ਵੱਲੋਂ ਜਿਹੜੀ ਇੱਕ ਮੁਹਿੰਮ ਜਿਹੜੀ ਹੈ ਉਹ ਲਗਾਤਾਰ ਚਲਾਈ ਜਾ ਰਹੀ ਹੈ buddha dariya ਦੀ ਸਾਫ਼ ਸਫਾਈ ਔਰ ਰੱਖ ਰਖਾਵ ਨੂੰ ਲੈ ਕੇ, ਲੇਕਿਨ ਤਸਵੀਰਾਂ ਕੁਝ ਹੋਰ ਬਿਆਨ ਕਰਦੀਆਂ ਨੇ। ਮੇਰੇ ਸੱਜੇ ਹੱਥ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਬਹੁਤ ਹੀ ਵੱਡੇ ਪੱਧਰ ਤੇ ਗੋਹੇ ਦੀ ਲੇਅਰ ਹੈ ਜਿਹੜੀ ਉਹ ਜਮ੍ਹਾਂ ਹੋ ਰੱਖੀ ਹੈ ਔਰ ਦੂਸਰੇ ਪਾਸੇ ਤਕਰੀਬਨ ਸੌ ਮੀਟਰ ਦੂਰੀ ਤੇ ਸੰਤ ਸੀਚੇਵਾਲ ਵੱਲੋਂ ਇੱਕ ਆਪਣਾ ਪਰਮਾਨੈਂਟ ਡੇਰਾ ਲਗਾਇਆ ਗਿਆ, ਜਿੱਥੇ ਉਹ ਦਿਨ 'ਚ ਘੱਟੋ ਘੱਟ ਦੋ ਜਾਂ ਤਿੰਨ ਵਾਰ ਗੇੜਾ ਜ਼ਰੂਰ ਮਾਰਦੇ ਨੇ, ਲੇਕਿਨ ਤਸਵੀਰਾਂ ਤੇ ਕੁਝ ਹੋਰ ਬਿਆਨ ਕਰਦੀਆਂ ਨੇ। ਅਗਰ ਉਹ ਇੱਥੇ ਆਉਂਦੇ ਨੇ ਤਾਂ ਆਪਣੇ ਦਫ਼ਤਰ ਦੇ ਬਿਲਕੁਲ ਨੇੜੇ, ਆਪਣੇ ਡੇਰੇ ਦੇ ਬਿਲਕੁਲ ਨਜ਼ਦੀਕ ਜਿਹੜਾ ਹੈ ਗੋਬਰ ਜਮ੍ਹਾਂ ਹੋ ਰਿਹਾ। ਸਵਾਲ ਇਹ ਉੱਠਦਾ ਹੈ ਕਿ ਕੀ ਇਹ ਗੋਬਰ ਸੰਤ ਸੀਚੇਵਾਲ ਨੂੰ ਦਿਖਾਈ ਨਹੀਂ ਦੇ ਰਿਹਾ? ਜੇ ਦਿਖਾਈ ਦੇ ਰਿਹਾ ਤਾਂ ਫਿਰ ਇਸ ਦੀ ਸਫਾਈ ਜਿਹੜੀ ਕਿਉਂ ਨਹੀਂ ਕਰਵਾਈ ਗਈ? ਕਿਉਂਕਿ ਪ੍ਰਬੰਧ ਸੰਤ ਸੀਚੇਵਾਲ ਕੋਲ ਸਾਰੇ ਨੇ, ਹਰ ਤਰ੍ਹਾਂ ਦੀਆਂ ਮਸ਼ੀਨਾਂ ਨੇ, ਹਰ ਤਰ੍ਹਾਂ ਦੀ ਲੇਬਰ ਹੈ ਉਹਨਾਂ ਦੇ ਕੋਲ, ਫ੍ਰੀਲਾਂਸਰ ਸੇਵਾ ਕਰਨ ਵਾਲੇ ਬਹੁਤ ਵੱਡੇ ਪੱਧਰ ਤੇ ਉਹਨਾਂ ਦੇ ਕੋਲ ਆਉਂਦੇ ਨੇ, ਲੇਕਿਨ ਤਸਵੀਰਾਂ ਤੁਸੀਂ ਕੁਝ ਹੋਰ ਬਿਆਨ ਕਰਦੀਆਂ ਹੋਈਆਂ ਦਿਖਾਈਆਂ ਦਿੰਦੀਆਂ ਨੇ। ਬਹੁਤ ਵੱਡੇ ਪੱਧਰ ਤੇ ਜਿਹੜਾ ਇਸ buddha dariya ਦੀ ਸਾਫ਼ ਸਫਾਈ ਦੇ ਪ੍ਰੋਜੈਕਟ ਤੇ ਕਰੋੜਾਂ ਰੁਪਈਆ ਜਿਹੜਾ ਹਜੇ ਤੱਕ ਖਰਚ ਹੋ ਚੁੱਕਾ, ਲਗਭਗ ਛੇ ਸੌ ਚਾਲੀ ਕਰੋੜ ਦੇ ਆਸ-ਪਾਸ ਅਮਾਉਂਟ ਜਿਹੜੀ ਹੈ ਇਸ buddha dariya ਦੇ ਪ੍ਰੋਜੈਕਟ ਤੇ ਖਰਚ ਹੋ ਚੁੱਕੀ ਹੈ, ਲੇਕਿਨ ਤਸਵੀਰਾਂ ਜਿਹੜੀਆਂ ਜਸ ਦੀਆਂ ਤਸ ਬਣੀਆਂ ਹੋਈਆਂ ਨੇ। ਸਵਾਲ ਇਹ ਉੱਠਦਾ ਕਿ ਆਖਿਰ ਲੋਕਾਂ ਦੇ ਟੈਕਸਾਂ ਦਾ ਪੈਸਾ ਜਿਹੜਾ ਆ, ਹਾਰਡ ਅਰਨਡ ਮਨੀ ਚੋਂ ਟੈਕਸਸ ਜਿਹੜੇ ਕੱਟੇ ਜਾਂਦੇ ਨੇ, ਉਹ ਪੈਸਾ ਜਾ ਕਿੱਥੇ ਰਿਹਾ? ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚੋਂ ਸਿਰਫ ਚੌਦਾਂ ਕਿਲੋਮੀਟਰ ਦਾ ਸਪੈਨ ਹੈ ਜਿਹੜਾ ਉਹ buddha dariya ਦਾ ਨਿਕਲਦਾ ਆ, ਤਾਂ ਕੀ ਉਸ ਛੇ ਸੌ ਚਾਲੀ ਕਰੋੜ ਦੇ ਵਿੱਚ ਇਸ buddha dariya ਨੂੰ ਪੱਕਾ ਕਰਕੇ ਇਹਦੀ ਜਿਹੜੀ ਗੰਭੀਰ ਸਥਿਤੀ ਹੈ ਉਸ ਨੂੰ ਸੁਧਾਰਿਆ ਨਹੀਂ ਸੀ ਜਾ ਸਕਦਾ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤੁਸੀਂ ਦੇਖ ਰਹੇ ਸੀ ਪ੍ਰਾਈਮ ਸਵੇਰਾ, ਧੰਨਵਾਦ।